Thank you ਸਭ ਕੁ ਬਹੁਤ ਫਰਮਾ ਅਰਪਈ ਦਵਾਈ ਹੈ ਜਿਹੜੀ ਇਸ ਤਰ੍ਹਾਂ ਇੱਥੇ ਪਈ ਆ ਹਜ਼ਾਰ ਰੁਪਈਆ ਹੈ ਨਾ ਪਰ ਕਰੀਏ ਕਿ ਇਹ ਕਹਾ ਬੰਦੇ ਨਹੀਂ ਗਈ ਲੋਕਾਂ ਤੱਕ ਨਹੀਂ ਗਈ ਹੈ ਨਾ ਫਿਰ ਉਹਦੇ ਬਾਅਦ ਸਰਕਾਰ ਥੋੜੋ ਸਰਕਾਰ ਤੋਂ ਦੇਖੋ ਇੰਨੇ ਬੜੀ ਪਰਾਲੇ ਤੁਸੀਂ ਇਹ ਦੇਖੋ ਵੀ ਆ ਜਿਹੜੀ ਆ ਦਵਾਈ ਪਈ ਆ ਅਰਬਾਂ ਕਰੋੜਾਂ ਦੇ ਵਿੱਚ ਚੜੀ ਪਈ ਆ ਪਰ ਸਰਕਾਰ ਨੂੰ ਤਾਂ ਦਿੱਤੀ ਗਈ ਹੈ ਨਾ ਪਰ ਜੇ ਬੰਦੀ ਨਹੀਂ ਗਈ ਤਾਂ ਹੀ ਇੱਥੇ ਪਈ ਆ ਠੀਕ ਆ ਕੋਲੋਂ ਇਹੀ ਆ ਵੀ ਜਿੰਨਾ ਵੀ ਲੋਕਾਂ ਨੂੰ ਬਤੁ ਬਤ ਲਾਭ ਮਿਲੇ ਇਸ ਚੀਜ਼ ਦਾ ਤੇ ਉਹਨਾਂ ਸਰਕਾਰ ਨੂੰ ਸਰਕਾਰ ਆਈ ਆ ਵੀ ਜੋ ਆਪਣੇ ਵਾਅਦੇ ਕੀਤੇ ਲੋ ਉੱਤੇ ਖਰਾਤਰ ਦੀ ਹੈ ਉਹ ਜਿਹੜੀ ਸਟਰੀਟ ਕੋਰਨਰ 'ਚ ਆ ਰਹੀ ਆ ਵੀ ਇਹ ਜਿਹੜਾ ਸ਼ਾਪ ਹੈ ਕੋਡ ਨੂੰ ਇੱਕ ਅ ਸਕੈਟ ਮਿਲਿਸਕੀ ਦੇ ਚ ਦੱਸਿਆ ਗਿਆ ਸੀ ਕਿ ਇੱਥੇ ਜਿਹੜੀ ਇਸਤਹਾਬ ਵਾਲੀ ਆ ਪਈਆ ਪਰ ਮੈਨੂੰ ਵੀ ਹਰੰਮੀ ਹੋਇਆ ਕਿ ਮੈਂ ਵੀ ਨਹੀਂ ਸੁਤਿਆ ਵੀ ਐਡੀ ਵੱਡੀ ਮਤਲਬਾ ਚ ਇੱਥੇ ਇੱਕ ਸਪੈਰ ਦਵਾਈ ਮਿਲੂਗੀ ਮੰਨ ਲਓ ਲੱਖਾਂ ਵੀ ਕਹਿ ਲਈ ਜਾਂ ਕਰੋੜਾਂ ਵੀ ਕਹਿ ਲਈਏ ਦਵਾਈ ਸਪੈਰ ਮਿਲਿਆ ਇੱਥੇ ਤੇ ਮੈਂ ਜਦੋਂ ਹੁਣ ਅਪਤਤ ਲਗਭਗ 400 ਦਾ ਪਤਾ ਬਾਜ਼ਾਰ ਚ ਮਿਲਦਾ ਇਹਦੇ ਨਾਲ ਦੇ ਹਜ਼ਾਰਾਂ ਪੱਤੇ ਜਿਹੜੇ ਸਪੈਰ ਹੋ ਚੁੱਕੇ ਨੇ ਇੱਥੇ ਪਏ ਨੇ ਇਹ ਸਾਬੂ ਜੇ ਕਿ ਮਨੂਆ ਬਰਾ ਦਖਲਾਦਾ ਤੁਸੀਂ ਆਪਸਿਆਂ ਨੂੰ ਵੀ ਜਦੋਂ ਸਰਕਾਰ ਵੱਡੇ ਪ੍ਰਾਲੇ ਕਰਦੀ ਆ ਤੇ ਦਵਾਈ ਐਸਪਰ ਹੋਈ ਕੀ ਕਾਰੋਂ ਲੱਗ ਹੋ ਸਕਦਾ ਵੀ ਇਹਦੇ ਕਾਰਨ ਕੀ ਨੇ ਕੀ ਆ ਤੇ ਬਾਅਦ ਜਾਂਚ ਦਾ ਪਿੱਛਾ ਪਰ ਆਪਾਂ ਨੂੰ ਨਾ ਵੀ ਕਿਤੇ ਇਹ ਨਾ ਹੋਇਆ ਹੋਵੇ ਵੀ ਇਹ ਦਵਾਈ ਲੈਣ ਤੋਂ ਲੋਕ ਬੰਨ ਜੇ ਰਹਿ ਗਏ ਹੋਣਾ ਇਹ ਨਾ ਹੋਇਆ ਹੋਵੇ ਵੀ ਆ ਜਿਹੜੀ ਲੱਖਾਂ ਰੁਪਏ ਦੀ ਦਵਾਈ ਆ ਜਾਂ ਕਰੋੜਾਂ ਦੀ ਦਵਾਈ ਆ ਇੱਥੇ ਪਈ ਰਹਿ ਗਈ ਉਹ ਤੇ ਲੱਖਾਂ ਕਰੋੜਾਂ ਰੁਪਈਆ ਜਿਹੜੇ ਸਾਡੇ ਮਨੋ ਲੋਕ ਨੇ ਉਹ ਬਾਅਦ ਜਾ ਕੇ ਖਰਚ ਆ ਦੇਖੋ ਸਾਰਾ ਕੁਝ ਜਿਹੜਾ ਢਾਂਚਾ ਬਣਾਇਆ ਸਭ ਲੜ ਕੇ ਚਲਾਉਣਾ ਬੰਦ ਤੁਸੀਂ ਆਪ ਕੋ ਸਰਕਾਰ ਦਾ ਕੀ ਆ ਸੰਚਾਰ ਨੇ ਪ੍ਰਬੰਧ ਕਰ ਲਵੇ ਦਵਾਈਆਂ ਦੇ ਜੋ ਵੀ ਆ ਸਬੇਬ ਨੂੰ ਮਤ ਤੁਸੀਂ ਦੇਖਿਆ ਹੋਣਾ ਵੀ ਜਿੱਦਾਂ ਸਟਾਕ ਪਿਆ ਜਿੰਨੀ ਦਵਾਈ ਪਈ ਆ ਠੀਕ ਆ ਤੋੜਾਂ ਦਵਾਈ ਪਈ ਆ ਤੁਸੀਂ ਦੇਖੀਏ ਸਾਰਿਆਂ ਠੀਕ ਆ ਸਰਕਾਰ ਤਾਂ ਆਪਣਾ ਬੰਦਾ ਕੰਮ ਤਾਂ ਰਹੀ ਆ ਪਰ ਗਾਹਾਂ ਕੀ ਹੋ ਰਿਹਾ ਕੀ ਨਹੀਂ ਇਹ ਲੱਗ ਜਾਛਦਾ ਨਹੀਂ ਤੁਸੀ ਅੱਜ ਦੇਖਿਆ ਵੀ ਮੈਂ ਤਾਂ ਅਈ ਤੋਂ ਵਗਾਰ ਸਭ ਕੰਨੀਆਂ ਹੀ ਦਵਾਈਆਂ ਪਈਆਂ ਨੇ ਕੋਈ ਕੋਈ 2021 ਸਾਲ ਰਹੀ ਆ ਕੋਈ 2022 ਚ ਹੋਈ ਆ ਹੈਨਾ ਇਹ ਸਾਰੀ ਚੀਜ਼ਾਂ ਦੇਖ ਕੇ ਮਨੋ ਆਪਣੇ ਮਨ ਨੂੰ ਬੜਾ ਦੁੱਖ ਹੋਦਾ ਵੀ ਹਾਂ ਇਹ ਜਿਹਦੇ ਨਾਲ ਆਮ ਲੋਕਾਂ ਦਾ ਭਲਾ ਹੋਣਾ ਸੀ ਕੋਈ ਕੋਈ ਵੀ ਸਰਕਾਰੀ ਹਸਪਤਾਲ ਚ ਇੱਕ ਆਮ ਵਰਗ ਦੇ ਆਮ ਮਿਡਲ ਕਲਾਸ ਲਈ ਲੋਕ ਜਾਂ ਆਮ ਲੋਕ ਪਰਿਵਾਰ ਜਦਨੇ ਜਿਹਨੂੰ ਬੜਦਾ ਜਿਹੜਾ ਬੰਦੇ ਹੱਥੋਂ ਦਾ ਖਰਚਾ ਨਹੀਂ ਚੱਕ ਸਾਡੀ ਹੈਨਾ ਜੇ ਉਹ ਇਹ ਆ ਕੇ ਵੀ ਆਹ ਕੁਝ ਹੋਣਾ ਤੇ ਬੜਾ ਦੁੱਖ ਲੱਗਿਆ ਸਾਨੂੰ ਦੇਖ ਕੇ ਤੁਸੀਂ ਹਾਲ ਦੇਖੀ ਨੇ ਅੰਦਰ ਦਾ ਹੈਨਾ ਮੈਂ ਗੱਲ ਇਹ ਹੋ ਸਕਦਾ ਵੀ ਬਿਲਕੁਲ ਵੀ ਖਾਸ ਖਾਸ ਤਾਂ ਹੋਵੇ ਪਰ ਸਾਈ ਦਾ ਜੋ ਧਿਆਨ ਆਪਾਂ ਸਾਰਿਆਂ ਨੇ ਦੇਖਿਆ ਹੀ ਤੇ ਆਪਣੇ ਮਨ ਨੂੰ ਬੜਾ ਦੁੱਖ ਹੋਇਆ ਸਪਸ਼ਟ ਦੇਖ ਕੇ ਠੀਕ ਹੈ ਪਰ ਕੀ ਕਿਵੇਂ ਹੋਇਆ ਇਹ ਦੇਖਦਿਆਂ ਜੋ ਵੀ ਉਸ ਸੰਬੰਧ ਉਚਾਰੀ ਹੈਗਾ ਜਿਹਦੀ ਅਸੀਂ ਗੱਲ ਕਰਤੀ ਜਾਂ ਸਭ ਕੁਝ ਹੋਇਆ ਕਿ ਉਹਦੇ ਤੋਂ ਬੰਦ ਮਰਜ਼ੀ ਤੋਂ ਨਹੀਂ ਕਰਦੇ ਕਰਵਾਉਣ ਦੇ ਜ਼ਰੂਰ ਸਾਬ ਨੂੰ ਇੱਕ ਸ਼ਿਕਾਇਤ ਮਿਲੀ ਸੀ ਵੀ ਜਿਹੜੇ ਦਵਾਈਆਂ ਨੇ ਸਿਵਲ ਹਸਪਤਾਲ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਐਕਸਪਾਇਰ ਹੋ ਗਈਆਂ ਨੇ ਤੇ ਉਹ ਲੋਕਾਂ ਨੂੰ ਦਿੱਤੀਆਂ ਗਈਆਂ ਉਸੇ ਸੰਬੰਧ ਦੇ ਵਿੱਚ ਜੀ ਐਮ ਐਲ ਏ ਸਾਹਿਬ ਆਏ ਸੀਗੇ ਤੇ ਵਾਕੀ ਦੇਖਣ ਨੂੰ ਮਿਲਿਆ ਵੀ ਜਿਹੜੀਆਂ ਕਰੋੜਾਂ ਰੁਪਏ ਦੀ ਦਵਾਈ ਆ ਉਹ ਇਥੇ ਪਈ ਪਈ ਐਕਸਪਾਇਰ ਹੋ ਗਈ ਜਦੋਂ ਕਿ ਜਿਹੜੇ ਗਰੀਬ ਲੋਕ ਨੇ ਇਥੇ ਦਵਾਈ ਲੈਣ ਆਉਂਦੇ ਨੇ ਉਹਨਾਂ ਨੂੰ ਬਾਹਰੋਂ ਮੁੱਲ ਖਰੀਦ ਕੇ ਦਵਾਈ ਲੈਣੀ ਪੈ ਰਹੀ ਹੈ ਜਿਹੜਾ ਕਿ ਉਹਨਾਂ ਵਾਸਤੇ ਸੰਭਵ ਨਹੀਂ ਹੈਗਾ ਤਾਂ ਹੀ ਉਹ ਸਰਕਾਰੀ ਹਸਪਤਾਲ ਦੇ ਵਿੱਚ ਆਉਂਦੇ ਨੇ ਸੋ ਇਹ ਹਸਪਤਾਲ ਪ੍ਰਸ਼ਾਸਨ ਦੀ ਮੈਂ ਤੁਹਾਨੂੰ ਗੈਰਹੀ ਕਹੂੰਗਾ ਜਿਹੜੇ ਵੀ ਮੁਲਾਜ਼ਮ ਦੀ ਗੈਰਹੀ ਆ ਐਮਐਮਐਲ ਸਾਹਿਬ ਨੇ ਪਹਿਨਾ ਕਿਹਾ ਉਹ ਜਾਂਚ ਕਰਕੇ ਜਾਂਚ ਦਾ ਵਿਸ਼ਾ ਜਾਂਚ ਕਰਕੇ ਜਿੱਦੀ ਵੀ ਗੈਰਹੀ ਆ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ ਹੈਗੀ 2023 ਚ ਐਕਸਪਾਇਰ ਹੋਈ ਹੋਈ ਆ ਕੁਝ ਕੀਚ ਵੀ ਹੈਗੀ ਆ ਤੇ ਇੱਕ ਥੋੜੀ ਜੀ ਗੱਲ ਇਹ ਵੀ ਲੱਗਿਆ ਵੀ ਐਕਸਪਾਇਰ ਦਵਾਈਆਂ ਦੇ ਨਾਲ ਨਾਲ ਜਿਹੜੀਆਂ ਦੀ ਅਜੇ ਡੇਟ ਹੈਗੀ ਆ ਉਹ ਵੀ ਦਵਾਈਆਂ ਸਟੋਰ ਦੇ ਵਿੱਚ ਉੱਧਾ ਪਈਆਂ ਨੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਇਹਨੂੰ ਲੱਗਦਾ ਵੀ ਐਕਸਪਾਇਰ ਹੋ ਕੇ ਨਿਕਲਣੀ ਅਸੀਂ ਜੇ ਆਪਣੇ ਧਿਆਨ ਦੇ ਵਿੱਚ ਨਾ ਮਸਣਾਉਂਦਾ ਸੋ ਇੱਕ ਪ੍ਰਸ਼ਾਸਨ ਦੀ ਹੋਣ ਗੈਲੀ ਕਹਿ ਸਕਦਾ ਜਿਹੜੇ ਵੀ ਅਧਿਕਾਰੀ ਦੀ ਹੈਗੀ ਆ ਜਾਂਚ ਕਰਕੇ ਕੋਈ ਵੀ ਦੋਸ਼ੀ ਪਾਇਆ ਜਾਂਦਾ ਉਹ ਤੇ ਕਾਰਵਾਈ ਕੀਤੀ ਉਹ ਹੀ ਤੋਂ ਨਾ ਪਹਿਲਾਂ ਕਹਿ ਕੇ ਹਟਿਆ ਵੀ ਉਹ ਇਸ ਤਰ੍ਹਾਂ ਦੀ ਜਗ੍ਹਾ ਤੇ ਪਈਆਂ ਨੇ ਜਿਨ੍ਹਾਂ ਦੀ ਡੇਟ ਰਹਿਦੀ ਵੀ ਆ ਵੀ ਉਹ ਜੇ ਆਪਾਂ ਅੱਜ ਨਾ ਹੋਂਦੇ ਤਾਂ ਐਕਸਪਾਇਰ ਹੋ ਜਣੀਆਂ ਨੇ ਮੈਂ ਉਹ ਹੀ ਚੀਜ਼ ਰਹਿਵਾਂਦਾ ਤੁਹਾਨੂੰ ਦਿੱਤਾ ਸੋ ਕੋਈ ਗੱਲ ਨਹੀਂ ਧਿਆਨ ਦੇ ਵਿੱਚ ਆਇਆ ਅੱਗੇ ਤੋਂ ਇਦਾਂ ਦਾ ਕਦੇ ਵੀ ਨਹੀਂ ਹੋਊਗਾ ਤੇ ਜਿਹੜਾ ਵੀ ਅਧਿਕਾਰੀ ਹੋਊਗਾ ਇਹਦੇ ਵਿੱਚ ਅੰਗੈਲੀ ਨਹੀਂ ਹੋਊਗੀ ਤੇ ਕਾਰਵਾਈ ਹੋਊ ਇਸ ਤਰ੍ਹਾਂ ਗੱਲ ਹੈ ਕਿ ਉਹ ਜਿਹੜੇ ਦਵਾਈਆਂ ਜਦੋਂ ਆਪਾਂ ਡਿਮਾਂਡ ਭੇਜਦੇ ਆ ਤਾਂ ਕੁਝ ਸਾਨੂੰ ਐਕਸਟਰਾ ਦਵਾਈ ਬੰਗਾਨੇ ਆ 10% ਉਹ ਉਹਦੇ ਵਿੱਚ ਜਿਹੜਾ ਸਾਡਾ ਫਾਰਮੇਸੀ ਆਫੀਸਰ ਹੈ ਉਹ ਆਪਣੀ ਦਵਾਈਆਂ ਜਿਹੜੀਆਂ ਉਹ ਡਿਸਟ੍ਰੀਬਿਊਟ ਕਰਦਾ ਤੇ ਉਹਦੇ ਵਿੱਚ ਖੋਸ਼ਕਵਰੇ ਵਿੱਚ ਦਵਾਈਆਂ ਜਿਹੜੀਆਂ ਸੀ ਕੁਝ ਜਿਹੜੀਆਂ ਜਿੰਨਾ ਦੀ ਡੇਟ ਸੀ ਤੋਂ ਸਾਡੇ ਫਾਰਮੇਸੀ ਆਫੀਸਰ ਦੀ ਆਲਰੇਡੀ ਜਿਹੜੀ ਡਿਊਟੀ ਜੇਹ ਚ ਲੱਗੀ ਹੋਈ ਹੈ ਤੇ ਇੱਕ ਫਾਰਮੇਸੀ ਆਫੀਸਰ ਦੀ ਡਿਊਟੀ ਜਿਹੜੀ ਹੈ ਉਹ ਚੰਡੀਗੜ੍ਹ ਲੱਗੀ ਹੋਈ ਹੈ ਚੀਫ ਫਾਰਮੇਸੀਸਟ ਵੀ ਸਾਡੇ ਕੋਲ ਮਤਲਬ ਇਸ ਟਾਈਮ ਤੇ ਇੱਕੋ ਹੀ ਫਾਰਮੇਸੀ ਆਫੀਸਰ ਸੀ ਉਹੀ ਆਪਣੀ ਡਿਊਟੀ ਕਰਦਾ ਹੈ ਉਹਦੇ ਨਾਲ ਫਿਰ ਜਿਹੜਾ ਨਵਾਂ ਬੰਦਾ ਆਇਆ ਉਹਨੂੰ ਅਜੇ ਨੂੰ ਇੱਕ ਹਫ਼ਤਾ ਹੀ ਹੋਇਆ ਤੇ ਅਸੀਂ ਇੱਕ ਕਾਲੀ ਕਮੇਟੀ ਬਣਾਈ ਤੇ ਉਹ ਕਮੇਟੀ ਦਾ ਨਾਂ ਸੀ ਇਹਨਾਂ ਨੂੰ ਸਾਰਾ ਸਟਾਕ ਚੈੱਕ ਕਰਨ ਲਈ ਤੇ ਜਿਹੜੀ ਦਵਾਈ ਐਕਸਪਾਇਰ ਜਿਹੜੀ ਹੁੰਦੀ ਹੈ ਉਸ ਨੂੰ ਅਸੀਂ ਸੌਰਟ ਆਊਟ ਕਰਕੇ ਜਿਹੜੀਆਂ ਵੀ ਸਰਕਾਰ ਦੇ ਹਦਾਇਤਾਂ ਅਨੁਸਾਰ ਬਾਇਓ ਮੈਡੀਕਲ ਵੇਸਟ ਵਾਲਿਆਂ ਨੂੰ ਦਵਾਗੇ ਤੇ ਕੁਝ ਦਵਾਈਆਂ ਪਹਿਲਾਂ ਫਾਰਮੇਸੀ ਉਸ ਤੇ ਜਿਹਦੀ ਜੇਲ੍ਹ ਡਿਊਟੀ ਲੱਗੀ ਆ ਉਸ ਨੇ ਪਿਛਲੇ ਜਿਹੜੀਆਂ ਸੀਗੀਆਂ ਕੁਝ ਦਵਾਈਆਂ ਉਹਨੂੰ ਜਿਵੇਂ ਆਪਾਂ ਨੂੰ ਡਿਸਕਾਰਡ ਕਰਨਾ ਹੁੰਦਾ ਉਹ ਨਹੀਂ ਕੀਤਾ ਗਿਆ ਤੋਂ ਇਸ ਕਰਕੇ ਜਿਹੜਾ ਸਟਾਕ ਜਿਆਦਾ ਰਟਾ ਹੋ ਗਿਆ ਕਿਉਂਕਿ ਉਹਨੇ ਜੋ ਪਹਿਲਾਂ ਉਹਦੀਆਂ ਹੋ ਗਿਆ ਡਿਸਕਾਰਡ ਕੁਝ ਸਵਾ ਪਹਿਲਾਂ ਉਹਨੇ ਨਹੀਂ ਡਿਸਕਾਰਡ ਕੀਤੇ ਸੋ ਜਿਹੜੀਆਂ ਕਿ ਉਹਨੂੰ ਕਰਨੀਆਂ ਚਾਹੀਦੀਆਂ ਸੀਗੀਆਂ ਸੋ ਉਹ ਆਪਾਂ ਜਾਂਚ ਕਰਕੇ ਜਿਹੜੀ ਵੀ ਗਲਤੀ ਹੋਏਗੀ ਜਿਹੜੀ ਉਹਨੇ ਪਹਿਲਾਂ ਐਕਸਪਾਇਰ ਜਿਹੜੀਆਂ ਨਹੀਂ ਵੇਚਿਆ ਜਾਉ ਨੇ ਜਿਹੜੀਆਂ ਨੇੜੇ ਐਕਸਪਾਇਰ ਸੀ ਉਹ ਪਹਿਲਾਂ ਨਹੀਂ ਦਿੱਤੀਆ ਤੇ ਉਸ ਨੂੰ ਆਪਾਂ ਪੁੱਛ ਕੇ ਜਾਂਚ ਕਰਕੇ ਜੋ ਉਹਦੀ ਬੰਦੀ ਕਾਰਵਾਈ ਹੋਵੇ ਉਹਦੇ ਅਗੇਸਟ ਕਰਾਂਗੇ